ਕਹੇ ਫੜੇ ਇੱਥੇ ਆ ਗਏ ਵਾਹ ਮੈਂ ਮੈਂ ਇਹ ਘੂਰ ਕੜਾ ਲੈ ਮੇਰਾ ਸਤ ਲੜਦਾ ਤੁਮ ਜਵਾਸਾ ਮਰਜੂਮ ਮਰਜੂਮ ਮਾਜੂਗਾ ਮੈਂ ਨਾ ਬਾਕਸ ਚੋਰ ਹੈ ਨਹੀ ਹੁੰਦਾ ਬਜੇਂਦਾ ਕਹ ਲੈ ਜਾਂਦਾ ਕਿਸੇ ਨੂੰ ਫੋਨ ਫੜ ਕੇ ਲੈ ਜਾਂਦਾ ਮੋਰ ਫਟਾ ਹਾਂ ਮੇਰੇ ਕੋਲ ਤਾਂ ਫੋਨ ਕੋ ਕ ਲੈ ਗਿਆ ਹੈ ਅੱਡੇ ਕੌਣ ਫਿਰ ਮੀਂਗਾ ਆਪਣੇ ਗਵਾਰਡ ਚ ਹੋਰ ਅੜੇ ਲੈ ਕੇ ਮੁੰਡਾ ਤੇ ਫੋਨ ਖੋਣ ਹੈ ਜਲਦੀ ਪੈਨਿਕ ਹੋਇਆ ਜੀ ਤੂੰ ਯਾਰ ਕੰਮ ਕਰ ਕਰ ਲੋ ਮੈਂ ਕੰਮ ਨਹੀਂ ਛੱਡਣਾ ਨਹੀਂ ਅੱਜ ਇਹਨੂੰ ਇਹਨਾਂ ਲੇ ਮਰ ਜਾ ਤੈਨੂੰ ਕੰਮ ਕਰ। ਆ ਦੇਖੋ ਜਨਾਬ ਇਹ ਤਾਂ ਕੁੱਟੇ ਹੀ ਵਾਂ ਲੱਗਦਾ ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ। ਹੋਰ ਨੂੰ ਪਾਸ ਮਲਾਈ ਖੋਣ ਚੋਰੀ ਕਰਨ ਆ ਗਿਆ ਜੀ ਸਾਡੇ ਮਹੱਲੇ 'ਚ। ਤਾਂ ਅੱਧਾ ਘੰਟਾ ਹੋ ਗਿਆ ਜੀ। ਅਜੇ ਤੱਕ ਇਹਨੂੰ ਪਾਣੀ ਪੂਣੀ ਵੀ ਪਾਇਆ ਵੀ ਕੋਈ ਮਨਲਾ ਵੀ ਮਰਮਰ ਨਾ ਜਾਵੇ। ਪਾਣੀ ਤਾਂ ਮੈਂ ਵੇਖ ਲੈਣਾ ਪਈ ਜਾਂਦੇ ਸੀ ਤੁਸੀਂ। ਇੰਨਾ ਕੁ ਬਣਦਾ ਵੀ ਸੀਗਾ। ਕੀ ਕੰਮ ਕਰਦਾ ਸਹੀ? ਇਕੱਲੇ ਐਸੇ ਕੰਮ ਨਾਲ ਹੀ ਚੱਲਦਾ? ਨਸ਼ਾ ਕਿਹੜਾ ਕਰਦਾ? ਨਸ਼ਾ ਕਰਦਾ। ਕਰਦਾ ਯਾਰ? ਨਹੀਂ। ਜੇ ਨਾ ਜੇ ਨਿਸ਼ਾਨੇ ਕਰਦਾ ਚੱਲਣਾ ਸਾਡੇ ਮੂਹਰੇ ਇੱਧਰ ਮੇਰੇ ਵੱਲ ਦੇਖ ਐ ਜੇ ਕਰਨ ਦੀ ਲੋੜ ਨਹੀਂ ਮੈਂ ਛੱਡਦੀ ਹੁ ਤੇ ਐ ਵੀ ਛੱਡ ਦੂੰ ਜਨਾਬ ਜੀ ਮੇਰੇ ਜਨ ਕਰਾਉਣਾ ਦੇ ਘਰ ਵਾਲੀ ਦਾ ਮੇਰੇ ਤਿੰਨ ਬੱਚੇ ਜੀ ਐਸੇ ਕੰਮ ਨਾ ਪਾਲਦਾ ਤੈਨੂੰ ਬੱਚੇ ਨਹੀਂ ਜੀ ਮੈਂ ਕੰਮ ਤੇ ਜਾਣਾ ਜੀ ਚਾਹ ਜੇ ਤੂੰ ਹੋਇਆ ਮਜਬੂਰ ਠੀਕ ਹੈ ਹਾਂਜੀ ਕੀਤੀ ਬਾੜੀ ਕਰ ਲੇਗਾ ਹਾਂਜੀ ਕਰ ਲੂ ਪੱਕੀ ਗੱਲ ਹਾਂਜੀ 10000 ਰੁਪਏ ਮਹੀਨਾ ਮਿਲੂਗਾ ਤੁਹਾਨੂੰ ਜੀ ਜੀ ਠੀਕ ਹੈ ਮੇਰੇ ਘਰ ਵਾਲੀ ਦਾ ਮੈਂ ਤੈਨੂੰ ਫੇਸ ਵਾਸਤੇ ਵੀ ਮਿਲਣਗੀ ਆਪਾਂ ਸੇ ਆਪਾਂ ਇਹ ਲਾਈਵ ਪੇਪਰ ਲੈ ਕੇ ਆਪਾਂ ਬੈਡ ਕੱਪ ਕਰੇਗਾ ਤਾਂ ਸਾਰੀ ਮੌਤ ਨਹੀਂ ਚੱਲੇ। ਮੈਨੂੰ ਸ਼ਰਮ ਨਹੀਂ ਆਉਂਦਾ ਸਾਰਾ ਦਿਨ ਫੋਨ ਵੇਖੀ ਜਾਣਾ। ਤੁਹਾਨੂੰ ਨਹੀਂ ਪਤਾ ਵੇ ਕਾਹ ਲੈਣਾ। ਹੋ ਮੈਨੂੰ ਨਹੀਂ ਪਤਾ। ਆਪਾਂ ਮਸ਼ਹੂਰ ਹੋ ਜਾਏਂਗੇ। ਮੈਨੂੰ ਬਾਹਰ ਪਤਾ ਐਸਦਾ। ਤੂੰ ਮਸ਼ਹੂਰ ਹੋ ਜਾਵੇਂਗਾ। ਤੁਹਾਨੂੰ ਨਹੀਂ ਪਤਾ ਮਸ਼ਹੂਰ ਹੋਵਾਂਗੇ। ਆਪਾਂ ਲਾਈਕ ਆਉਣਗੇ ਆਪਾਂ ਨੂੰ। ਇਹ ਲਾਈਕ ਆਉਣਗੇ। ਲੈ ਸਟਾਰ ਬਣ ਜਾਵੇਂਗਾ ਆਪਾਂ। ਇਹ ਚੋਰੀ ਨਹੀਂ ਭਰਦੇਗੇ ਸਕੂਲ। ਵੇ ਵੇ ਫੋਨ ਫੜੋ। ਤੂੰ ਦੇਖ ਸੋਰੇ। ਤੂੰ ਸਾਡਾ ਫੋਨ ਖੋਹ ਲੇਂਗੀ। ਤੈਨੂੰ ਮੈਂ ਤੇ ਵਾਪਸ ਕਰਾਂਗਾ। ਆਈ ਕੈਪੀਨ। ਹਾਂ ਕੋਈ ਫੜ ਨਹੀਂ ਲਾਦਾ ਉਹਨੇ ਕਰਦਾ ਕਿ ਕਿਸੇ ਦਾ ਮਾਰ ਲਾ ਲੈਂਦਾ 500 ਦੋ ਕਿਸੇ ਦਾ ਫੋਨ ਡਰਾਈਵਰ ਨਾ 500 ਨਹੀਂ ਸਰ ਖੜ ਜੋ ਖੜ ਨਹੀਂ ਬੇਬੇ ਕਹਿੰਦਾ ਇੱਧਰ ਜਾਉ ਉਹਨਾਂ ਨੂੰ ਨਹੀਂ ਕਹਿੰਦਾ ਬੱਲੇ ਲੈ ਜਾਂਦਾ ਕਿਸੇ ਨੂੰ ਫੋੜ ਫੜ ਕੇ ਲੈ ਜਾਂਦਾ ਹਾਂ ਗੋਟੇ ਤੇ ਬੈਣ ਹੋਰ ਜੇ ਮੈਂ ਜਹਾਂ ਚੋਟਾ ਛੱਡਿਆ ਨਹੀਂ ਬਣਾਇਆ ਜੇ ਜੋਂਜੋ ਦਾ ਛੱਡਿਆ ਤਾਂ ਮੈਂ ਫੇਰ ਹੀ ਜਾਊਗਾ ਆ ਦੇਖੋ ਹੀ ਆ ਐਮਸੀ ਸਾਹਿਬ ਆ ਗਏ ਐਮਸੀ ਸਾਹਿਬ ਨਿਪਟਣਗੇ ਐਮਸੀ ਸਾਹਿਬ ਲੈ ਦੱਸਦੀਆਂ ਤੈਨੂੰ ਗੱਲ ਇਹਨਾਂ ਨੂੰ ਕੀ ਪਤਾ ਜਮਾਨਾ ਹੁੰਦਾ ਜੀ ਇਹ ਹੈ ਸਾਡਾ ਖੂਨ ਖੋ ਕੇ ਮੇਰੇ ਜੁਰਗ ਦੋ ਮਾਤਾ ਨਹੀਂ ਗੁੰਦਾ ਇੰਨੀ ਹੁੰਦਾ ਹੈ ਹੈ ਨਹੀਂ ਗੁੰਦਾ ਇਹ ਤਾਂ ਮਾ ਇਹ ਹੋਇਆ ਜੀ ਮੇਰਾ ਤੂੰ ਸਮਝਦਾ ਇਹਨੂੰ ਕੁੱਟ ਮਾਰੇ ਇਹਨੇ ਮੈਂ ਤਾਂ ਕੁੱਟੂਗੀ ਕਾਕਾ ਇਹ ਦੇ ਤਾਂ ਇਹ ਮਾਰਾ ਚਬਾ ਨਹੀਂ ਗੁੰਦਾ ਮਾਤਾ ਮਾਰ ਇਹਦੇ ਮਾਤਾ ਹੋ ਰਹੇ ਨੂੰ ਛੋਟੇ ਕੋਲ ਕੁੱਟ ਖੋਇਆ ਸੀ ਮੇਰੇ ਪੁੱਤ ਦਾ ਖੂਨ ਖੋ ਕੇ ਲੈ ਗਾ ਹੈ ਆਪਣੇ ਆਪਣੇ ਘਰ ਆਪਣੇ ਘਰ ਚ ਹੋਰ ਪੜਿਆ ਲਿਖਿਆ ਮੁੰਡਾ ਤੇ ਖੋਣ ਖੋਣਾ ਕਰਦਾ ਜੀ ਮੈਂ ਨਹੀਂ ਖੋਇਆ ਜੀ ਤੇ ਤੂੰ ਯਾਰ ਕੰਮ ਕਰ ਕਰ ਲੋਗਾ ਕੁਝ ਤੁਸੀਂ ਨਹੀਂ ਅੰਦਰ ਜੀ ਮੈਂ ਨਹੀਂ ਖੋਣ ਖੋਂਦੇ ਵੈਸੇ ਇਹ ਕੰਮ ਨਹੀਂ ਕਰੀਦਾ ਵੀ ਨਾ ਨਹੀਂ ਛੱਡਣਾ ਨਹੀਂ ਅੱਜ ਇਹਨੂੰ ਇਹਦੇ ਮੇਰਾ ਫੋਨ ਮੇਰੇ ਪੁੱਤ ਦਾ ਖੋਇਆ ਇਹ ਕੋਈ ਕੰਮ ਕਰ ਲੈ ਮਰ ਜਾਏ ਕੰਮ ਕਰ ਨਹੀਂ ਕਰੀਦਾ ਤੋ ਕੰਮ ਕਰ ਕੋਈ ਭਜਾਉਨੇ ਆ ਇਹਨੂੰ ਹੋਰ ਕਾਪੀ ਆਉਨੇ ਆ ਭੱਜਾ ਨਹੀਂ ਦਿੰਦੇ ਮੈਂ ਕਹਿੰਦਾ ਇਹਨੂੰ ਅਸੀਂ ਨਹੀਂ ਦਿੰਦੇ ਨੂੰ ਭੱਜਣਾ ਭੱਜੂ ਤਾਂ ਤਾਂ ਜੇ ਮੈਂ ਜਿਉਂਗਾ ਨਹੀਂ ਜਿਉਂਦਾ ਨਹੀਂ ਛੱਡਦੀ ਇਹਨੂੰ ਛੱਡਦੀ ਨਹੀਂ ਮੈਂ ਜਿਉਂਦਾ ਘਰ ਵਿੱਚ ਕੋਈ ਨੂੰ ਕੋਣ ਕਿਵੇਂ ਸਾਡਾ ਥੋੜ ਖੋਖਾ ਪਾਇਦਾ ਹੈ ਨਹੀਂ ਬੰਦਾ ਮਾੜਾ ਆਇਆ ਦਬਾੜੇ ਥੋੜ ਖੋਖੇ ਜਵਾਕ ਪਾ ਲੈਣਾ ਕੰਮ ਕਰ ਲੈ ਮੱਛੂ ਐਮ ਸੀ ਸਾਹਿਬ ਫੋਨ ਕਰ ਇਹ ਕਿ ਚੋਰ ਫੜਾ ਜੀ ਕਿਤੇ ਮੋਹਰ ਲੈ ਕੇ ਪਾਇਦਾ ਸੀਗਾ ਜੀ ਕਿ ਤੂੰ ਮਾਤਾ ਦੀ ਆ ਸਾਡੇ ਜੇ ਤੂੰ ਜਲਦੀ ਆ ਜਾ ਜੀ ਉਹ ਨਾ ਬਾਈਰ ਬਾਣਾ ਮਰੋ ਬਾਣਾ ਮਰੋ ਹੁਣ ਤੱਕ ਮਾ ਤਾਂ ਗਾਲਾਂ ਕੱਢ ਗਾਲਾਂ ਮੈਂ ਤੈਨੂੰ ਬੋਹਣਾ ਹੈ ਗਾਲਾਂ ਨਾ ਕਰੀ ਤਾਂ ਤੈਨ ਮੈਂ ਖੰਡ ਪਾਵਾਂ ਨਾ ਮਰੋ ਮੈਂ ਕਿੱਥੇ ਫੜੇ ਰਿਹਾ ਮੈਂ ਤੇਰੇ ਨਾਲ ਫੜਾ ਰਿਹਾ ਮੈਂ ਮੈਨੂੰ ਅਸਲ ਲੱਗਦਾ ਤੁਮ ਤੇ ਮਰ ਜੂ ਮਰ ਜੂ ਕਹਿੰਦੇ ਬਰਾ ਪਛੰਦੇ ਤਾਂ ਮਰ ਜੂ ਕਹੇ ਹਾਂ ਹੁਣ ਧੰਦਾ ਸੀ ਗਿਆ ਇਹ ਮੇਰਾ ਸਾਡਾ ਫੋਨ ਖੋ ਗਿਆ ਪੰਜ ਗਿਆ ਤੂੰ ਦੇ ਦੇ ਦਸ ਹਜ਼ਾਰ ਮੇਰੇ ਨੂੰ ਨਹੀਂ ਬੱਲੇ ਬਾਈ ਮੀਂਹ ਤੇ ਤੋਂ ਵੀ ਫੋਨ-ਫੋਨ ਚੁੱਪ ਚੁੱਪ ਮੂਤ ਪੀ ਲੋ ਕੇ ਜਾ ਕੇ ਸਾਡਾ ਫੋਨ ਖੋ ਕੇ ਤੇ ਪਤਾ ਨਹੀਂ ਲੱਗੇਗਾ ਜੇ ਆਪ ਸਾਡਾ ਫੋਨ ਮੈਨੂੰ ਕਿੱਥੇ ਫੋਨ ਕਰੀ ਮਾਤਾ ਪਾਣੀ ਦਾ ਗਲਾਸ ਲੈ ਕੇ ਦੇ ਅੰਦਰ ਨਹੀਂ ਮਸੀ ਸਾਹਿਬ ਪਾਣੀ ਤਾਂ ਮੈਂ ਰੋਜ਼ ਪੀਂਦੀ ਆ ਪਰ ਮੈਂ ਆਪਦੇ ਪੁੱਤ ਨੂੰ ਕਿੱਥੋਂ ਰੋਲ ਫੋਨ ਲੇ ਕਿਸੇ ਨਾਮ ਬੋਲ ਤੂੰ ਫੋਨ ਲਾਉ ਤੂੰ ਜੀ ਲਾਤਾ ਆਂ ਦੇ ਚਨਾ ਮੈਂ ਲਾਤਾ ਹੁਣੇ ਲਾਇਆ ਫੋਨ ਕਿਸੇ ਦੀ ਕਿਸੇ ਦਾ ਕੁਝ ਖਰੀਦ ਕੇ ਛੋਕੇ ਪੈ ਜਾਂਦਾ ਕਿਸੇ ਕੁਝ ਖੋਜ ਕੇ ਪੈ ਜਾਂਦਾ ਮੈਂ ਪਰ ਉਹ ਛੱਡੋ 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 ਦੇ ਦਿਓ ਅਬਾ ਛੱਡੋ ਓਏ ਕਾਕੇ ਛੱਡ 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 ਜਨਾਬ ਫੋਨ ਕਰਦਾ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤਾਂ ਦੇਖੋ ਜਨਾਬ ਇਹਦਾ ਕੁੱਟਿਆ ਹੀ ਵਧਾ ਲੱਗਦਾ ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ ਹੋਰ ਬੱਸ ਮਲਾਈ ਫੋਨ ਚੋਰੀ ਕਰਨ ਆ ਗਿਆ ਜੀ ਸਾਡੇ ਮਹੱਲੇ ਚ ਮੈਂ ਮਸੀ ਹਾਂ ਜੀ ਵਾਰਡ ਦਾ ਮੈਂ ਆਪ ਦੇਖਿਆ ਇਹ ਬੰਦੇ ਨੇ ਇਹ ਆ ਜਵਾਗ ਦੇਖ ਲੋ ਪੂਰਾ ਭਰ ਜਵਾਗ ਹੈ ਜੀ ਫੋਨ ਤੁਸੀਂ ਫੋਨ ਕੀਤਾ ਸੀ ਨਾ ਹਾਂਜੀ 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 ਮੈਂ ਮਸੀ ਹਾਂ ਜੀ ਇੱਥੇ ਕਿੰਨਾ ਕ ਟਾਈਮ ਹੋਇਆ ਨੂੰ ਇਹਨੂੰ ਮੈਨ ਲੱਗਦਾ ਅੱਧਾ ਘੰਟਾ ਹੋ ਗਿਆ ਜੀ ਅਜ ਤਾਂ ਇਹਨੂੰ ਪਾਣੀ ਭੁਣੀ ਵੀ ਪਾਇਆ ਵੀ ਕੋਈ ਮੰਨ ਲਾ ਵੀ ਮਰ ਮੁਰ ਨਾ ਜਾਵੇ ਪਾਣੀ ਤਾਂ ਮੈਂ ਦੇਖ ਲੈਣਾ ਪਿਆ ਜਾਂਦੇ ਸੀ ਤੁਸੀਂ ਇੰਨਾ ਕੁ ਬਣਦਾ ਵੀ ਸੀਗਾ ਇਹ ਤਾਂ ਮੈਂ ਦੱਸਦੀ ਆ ਜੀ ਬਣਦਾ ਕੀ ਹੈ ਹਾਂ ਇਹਨੂੰ ਸ਼ਰਮ ਨਾਲ ਭੱਜਾਂ ਵਾਲਾ ਭੱਜਾ ਆ ਸੀ ਮਾਪੋਤੇ ਇੱਥੇ ਬੈਠੇ ਗੱਲਾਂ ਕਰੀ ਜਾਂਦੇ ਫੋਨ ਵੇਖੀ ਜਾਂਦੇ ਇਹਦਾ ਮਤ ਵਾਲੇ ਕੀ ਫੋਨ ਖੋ ਕੇ ਭੱਜਣ ਦਾ ਹਾਂ ਮੈਂ ਜੋ ਪੁੱਛਿਆ ਨਾ ਉਹ ਦੱਸ ਮੈਨੂੰ ਕੀ ਕੰਮ ਕਰਦਾ ਸਹੀ ਇਕੱਲੇ ਐਸੇ ਕੰਮ ਨਾਲ ਹੀ ਚੱਲਦਾ ਨਸ਼ਾ ਕਿਹੜਾ ਕਰਦਾ ਨਸ਼ਾ ਕਰਦਾ ਕਰਦਾ ਯਾਰ ਨਹੀਂ ਇਹ ਜੇ ਨਸ਼ਾ ਨਹੀਂ ਕਰਦਾ ਚੱਟਣਾ ਸਾਡੇ ਮੂਰੇ ਇੱਧਰ ਮੇਰੇ ਵੱਲ ਦੇਖ ਐ ਜੇ ਕਰਨੀ ਲੋੜ ਨਹੀਂ ਮੈਂ ਛੱਡਦੀ ਹੁ ਤੇ ਐ ਵੀ ਛੱਡ ਦੂੰ ਮੈਂ ਤੈਨੂੰ ਪਿਆਰ ਨਾ ਪੁੱਛੀ ਜਨ ਕਦੇ ਬਾਅਦ ਤੂੰ ਕੋਈ ਫੋਨ ਸਾਰਾ ਲਈ ਮੈਨੂੰ ਆਪਰੇਸ਼ਨ ਕਰਾਉਣਾ ਆਂਦੀ ਗਏ ਤੁਹਾਡੇ ਕੋਲ ਇਹੀ ਬਹਾਨੇ ਹੁੰਦੇ ਆ ਸਾਰੇ ਨਸ਼ੇੜੀਆਂ ਕੋਲੇ ਮੇਰਾ ਜੋ ਆਖ ਨਹੀਂ ਠੀਕ ਸੀ ਮੇਰੀ ਘਰ ਵਾਲੀ ਨਹੀਂ ਠੀਕ ਸੀ ਮੇਰੀ ਮਾਂ ਮਰਦੀ ਸੀ ਮੇਰੀ ਮਾਂ ਨੂੰ ਕੈਂਸਰ ਹੋ ਗਿਆ ਮੇਰੇ ਪਿਓ ਨੂੰ ਉਹ ਹੋ ਗਿਆ ਇਹ ਹੀ ਹੁੰਦਾ ਤੇਰੇ ਵਰਗਿਆਂ ਨਾਲ ਹੀ ਬਾਹਰ ਰਹਿੰਦਾ ਸਾਰਾ ਦਿਨ ਮੇਰਾ ਨਹੀਂ ਜਨਾਬ ਜੀ ਮੈਂ ਆਪਰੇਸ਼ਨ ਕਰਾਉਣਾ ਤੇ ਘਰ ਵਾਲੀ ਦਾ ਮੇਰੇ ਤਿੰਨ ਬੱਚੇ ਆ ਜੀ ਐਸੇ ਕੰਮ ਨਾ ਪਾਲਦਾ ਤੈਨੂੰ ਬੱਚੇ ਨਹੀਂ ਜੀ ਮੈਂ ਕੰਮ ਤੇ ਜਾਣਾ ਜੀ ਚੌਂਕ ਤੇ ਉੱਥੇ ਹੀ ਕੰਮ ਮਿਲਦਾ ਜੀ ਅੱਛਾ ਆਹ ਪਾਰਟ ਟਾਈਮ ਡਿਊਟੀ ਹੈ ਤੇਰੀ ਫਿਰ ਚੌਂਕ ਤੇ ਕੰਮ ਤੇ ਜਾਣਾ ਨਹੀਂ ਜੀ ਨਹੀਂ ਹਾਂ ਨਹੀਂ ਤਾਂ ਫਿਰ ਮੇਰੇ ਹਿਸਾਬ ਦਾ ਵੇ ਆ ਵੇ 2.5 ਕਿਲੋ ਵਾਲਾ ਇੱਕ ਪੈ ਗਿਆ ਨਾ ਮੁੜ ਕੇ ਤੇਰੀ ਧੌਣ ਸਿੱਧੀ ਰਹਿਣੀ ਮੇਰੇ ਵੱਲ ਨੂੰ ਡਰਾਮੇ ਨਹੀਂ ਕਰਨੇ ਥੱਲੇ ਘਰ ਹੱਥ ਥੱਲੇ ਘਰ ਹੱਥ ਪਬਲੀਕਲੀ ਜੇ ਤੂੰ ਜੇ ਤੂੰ ਸੋਚਦਾ ਨਾ ਪਬਲੀਕਲੀ ਮੈਂ ਤੇਰੀ ਕੁਟ ਮਾਰ ਨਹੀਂ ਕਰਦਾ ਐ ਖੜੇ ਬੰਦਿਆਂ ਨੂੰ ਠੀਕ ਹੈ ਟਕਾਣੇ ਲਿਜਾ ਕੇ ਕਰੂੰ ਤੇਰੀ ਸੇਵਾ ਜੇ ਕਰਨੀ ਹੋਈ ਤਾਂ ਜਿਹੜੀ ਗੱਲ ਇੱਥੇ ਇਹਨਾਂ ਦੇ ਸਾਹਮਣੇ ਜਿਹੜੀ ਪੁੱਛਣੀ ਬਣਦੀ ਹੈ ਨਾ ਉਹ ਮੈਂ ਪੁੱਛੂੰਗਾ ਤੈਨੂੰ ਸੱਚੀ ਘਰ ਲਈ ਬੁਮਾਰਾ ਹਾਂਜੀ ਕਿੰਨੇ ਪੈਸੇ ਲੱਗਣੇ ਆ 20000 ਰੁਪਏ ਤੇਰੇ ਕੋਲ 20000 ਰੁਪਏ ਰੇਟ 'ਚ ਸਰ ਜੀ ਮੈਂ ਤਾਂ ਸਰੂਟੀਆਂ ਚੌਂਕ ਕਰਕੇ ਮੋੜੋ ਨਾ ਉਹ ਤਾਂ ਮਲਦਾਨੀ ਦਾ ਵੀ ਇਹਨੂੰ ਵੀ ਕੰਮ ਇਹਦਾ 1.5 ਮਹੀਨਾ ਕਿਵੇਂ ਲੰਘ ਗਿਆ ਹੁਣ ਤੱਕ ਫਿਰ ਲੁੱਟਾ ਖਵਾ ਗਈ ਤੇ ਇਹ ਤਾਂ ਪਹਿਲਾਂ ਵੀ ਨਹੀਂ ਸਰ ਜੀ ਕਿਤੇ ਆ 1.5 ਮਹੀਨਾ ਕਿਵੇਂ ਲੰਘ ਗਿਆ ਫਿਰ ਨਹੀਂ ਜੀ ਥੋੜੇ-ਮੋਟੇ ਪੈਸੇ ਜੀ ਚੋਟਰੀ ਨਾਲ ਗਾਣ ਇਹ ਤਾਂ ਜੀ ਕਿੰਦਰ ਫਰੰਗੀ ਸਟੋਰੀ ਲਾਉਂਦੀ ਹੈ ਮੈਨੂੰ ਕਿਦਾ ਕੂਟ ਬੋਲੀ ਆਂ ਬੜੀ ਜੋਤ ਲੱਗਦਾ ਨਾ ਕੰਮ ਇਹ ਜੇ ਕਰਦਾ ਨਹੀਂ ਕਰਦਾ ਇਹ ਮੈਂ ਉੱਥੇ ਹੀ ਮੰਨੂਗਾ ਜੀ ਆਪਣੀ ਰਾਮ ਨਹੀਂ ਸਰ ਇਹ ਤਾਂ ਸ਼ਖਲੂ ਵੀ ਬੱਚੇ ਤੱਕ ਨਾਲ ਲੱਗਦਾ ਜੀ ਕਿਹਾੜੀ ਨਹੀਂ ਲੱਗਦੀ ਕਿਸੇ ਹੋਰ ਪ੍ਰਾਈਵੇਟ ਨੌਕਰੀਆਂ ਮਿਲ ਜਾਂਦੀਆਂ 5-7000 ਦੀ ਹੋ ਕਰ ਲੈ ਸਰ ਜੀ ਬਹੁਤ ਕੀ ਜਿਹੜੀ ਉੱਪਰ ਮਿਲਦੀ ਹੈ ਜੀ ਨਹੀਂ ਉਸੇ ਹੀ ਮੰਨ ਲੈਂਦਾ ਮੈਂ ਪ੍ਰਾਈਵੇਟ ਨੌਕਰੀ ਦੀ ਗੱਲ ਕਰਦਾ ਹਾਂ ਪ੍ਰਾਈਵੇਟ ਲੋਕਾਂ ਨੂੰ ਬਹੁਤ ਬੰਦਿਆਂ ਦੀ ਲੋੜ ਹੁੰਦੀ ਕੰਮ ਕਰਨ ਵਾਸਤੇ 7-8-10000 ਰੁਪਿਆ ਐਵੇਂ ਮਿਲ ਜਾਂਦਾ ਟਰਾਈ ਨਹੀਂ ਕੀਤਾ ਯਕੀਨ ਨਹੀਂ ਕਰਦਾ ਹੋਣਾ ਕੋਈ ਚੋਕੇ ਭੱਜ ਜਾਂਦਾ ਹੋਏਗਾ ਉਥੋਂ ਸਮਾਨ ਨਹੀਂ ਸਰ ਜੀ ਪਹਿਲਾਂ ਕਦੇ ਨਹੀਂ ਕੀਤਾ ਇਹ ਦੀ ਕੱਪੜਾ ਵਾਲੀ ਗੈਂਗ ਹੋਵੇ ਦੀਪੋ ਚਲੇ ਰੋ ਕਿੰਨੇ ਸਾਥੀ ਨਾਲ ਠੀਕ ਹੈ ਮੇਰੀ ਗੱਲ ਸੁਣ ਤੇਰਾ ਆਪਾ ਮੈਨੂੰ ਸੰਦੇਸ਼ ਆਪਦਾ ਇਹ ਦੱਸਦੇ ਕਿ ਵਾਕਿਆਤੋਂ ਮਜਬੂਰ ਹਾਂ ਤੇ ਤੇਰੀ ਮਤਲਬ ਅੱਛਾ ਪੱਕੀ ਗੱਲ ਹੈ ਕਿਹੜੇ ਹਸਪਤਾਲ ਚ ਦਾਖਲ ਹੈ ਤੇਰੀ ਘਰ ਵਾਲੀ ਕਿਹੜੀ ਇਹ ਦੀ ਘਰ ਆਲੀ ਦਾਖਲਾ ਇੱਥੇ ਚੋਰ ਨਾ ਕਰਨੇ ਵਾਲੇ ਤਾਂ ਸਾਨੂੰ ਦਾਖਲਾ ਕਾਲਾ ਬਾਬਾ ਚੋਣ ਛੋੜੇ ਕੋਲੇ ਵਿੱਕੀ ਬਾਬਾ ਬੋਲੇ ਜੇ ਭੈਣ ਜੀ ਇਹ ਕਰਨੇਗਾ ਕਿਸੇ ਤੇ ਜੇ ਭੈਣ ਜੀ ਸੱਚੀ ਹੋ ਗਈ ਨਾ ਡਲ ਮੈਸ ਦਾਖਲਾ ਤਾਂ ਕਰਾਉ ਜੇ ਜੇਬ ਚ ਕੁਝ ਹੋਊਗਾ ਤਾਂ ਤੇਰੀ ਕਿਸੇ ਬਾਬਾ ਮਾਣੇ ਜਿੱਦ ਤੱਕ ਘਰ ਆਲੀ ਬਿਮਾਰ ਨਾ ਹੋਈ ਤੱਕ ਘਰ ਆਲੀ ਬਿਮਾਰ ਹੋ ਗਈ ਹੈ ਛੋੜ ਮਾਤਾ ਜੀ ਕੋਈ ਘਰੇ ਦੇਖ ਲਓ ਤਾਂ ਤੇਨੂੰ ਲੱਗਦਾ ਨਹੀਂ ਇਹ ਘਟਿਆ ਹਰਕਤ ਹੈ ਦੋਟਾ ਖੋ ਹਾਂ ਤੈਨੂੰ ਲੱਗਦਾ ਹੈ ਵੀ ਤੂੰ ਆਪਣੇ ਆਪ ਨੂੰ ਮਾਫ ਕਰ ਲਵੇਂਗਾ ਇਸ ਗੱਲ ਤੋਂ ਰਾਤ ਨੂੰ ਨੀਂਦ ਆ ਜੂ ਤੈਨੂੰ ਮੈਂ ਤਾਂ ਗੋਡੇ ਕਿੱਟੇ ਵੀ ਦੇ ਤੁਰ ਸਕਦੀ ਕਿ ਮੈਂ ਕਿਥੇ ਨਵਾਂ ਨੈੱਟ ਫੋਨ ਖਰੀਦ ਕੇ ਆਪਣੇ ਪੁੱਤ ਨੂੰ ਦੇ ਦੂੰਗੀ ਹੈ ਜੇ ਵਾਕਿਆ ਤੇਰੇ ਘਰ ਵਾਲੀ ਵਾਕਿਆ ਹੀ ਘਰ ਵਾਲੀ ਤੇਰੀ ਠੀਕ ਜੇ ਤਾ ਕਿੱਥੇ ਕਰਕੇ ਜੇ ਪੈਸੇ ਲੱਗੇ ਆਉਂਦਾ ਤੇਰੀ ਆਪ ਮਾਰੇ ਤੈਨੂੰ ਮਾਫ ਹੀ ਨਹੀਂ ਕਰਦਾ ਸਿਰਫ ਮੇਰੇ ਪਾਸੇ ਇਹ ਕੋ ਮਾ ਜੇ ਮੈਂ ਆ ਬਜੇ ਪਰੈਸ਼ਰ ਤੋਂ ਕੁਛ ਨਹੀਂ ਪਰ ਇਹ ਲੋਕ ਪੀੜਤ ਆ ਤੁਹਾਡੇ ਅਰਗੇ ਲੋਕਾਂ ਤੋਂ ਹਰੇਕ ਗਲੀ ਹਰੇਕ ਮਹੱਲੇ ਹਰੇਕ ਸੜਕ ਤੇ ਜਿੱਥੇ ਮਰਜੀ ਜਾਓ ਗੈਂਗ ਫਿਰਦੇ ਇਹੋ ਜਿਵੇਂ ਤੂੰ ਝਪਟ ਮਾਰੀ ਸੀ ਹੁਣ ਨਹੀਂ ਸਰ ਜੀ ਮੈਂ ਪਹਿਲੀ ਵਾਰ ਮੈਂ ਨਹੀਂ ਕੀਤਾ ਪਿਆ ਮੈਂ ਤੈਨੂੰ ਕਹਤਾ ਜੇ ਤੂੰ ਸੱਚਾ ਹੋਇਆ ਕਿ ਤਾ ਇਨਸਾਨੀਅਤ ਨਾਤੇ ਮੈਂ ਤੇਰੀ ਮਦਦ ਕਰੂੰਗਾ ਚਲੇ ਚੱਲਣਾ ਸਰ ਜੀ ਆ ਕੀ ਗੱਲ ਹੈ ਐਮਸੀ ਸਾਹਿਬ ਨੂੰ ਲਾਲ ਲੈ ਕੇ ਚੱਲੂੰਗਾ ਲੈ ਚੱਲੋ ਸਰ ਐਮਸੀ ਸਾਹਿਬ ਮੇਰਾ ਉੱਥੇ ਨਾ ਹੋਇਆ ਝੂਠਾ ਜੇ ਉੱਥੇ ਨਾ ਹੋਇਆ ਤੇ ਮੈਂ ਨੰਗਾ ਉੱਥੇ ਕਰਕੇ ਕੁੱਟੂਆਂ ਨੂੰ ਮੈਂ ਥਾਣੇ ਲੈ ਆਉਣ ਦੀ ਲੋੜ ਨਹੀਂ ਪੈਣੀ ਉੱਥੋਂ ਕੁੱਟ ਕੇ ਬਾਅਦ ਚ ਥਾਣੇ ਲੈ ਕੇ ਆ ਹਾਂਜੀ ਕਰ ਲਓ ਪੱਕੀ ਗੱਲ ਹੈ ਹਾਂਜੀ 10000 ਰੁਪਏ ਮਹੀਨਾ ਮਿਲੂਗਾ ਤੈਨੂੰ ਦੇ ਦੇ ਜੀ ਠੀਕ ਹੈ ਮੇਰੇ ਘਰ ਵਾਲੀ ਦਾ ਪ੍ਰੋਜੈਕਟ ਮੈਂ ਤੈਨੂੰ ਆਪਰੇਸ਼ਨ ਵਾਸਤੇ ਵੀ ਮਿਲਣਗੀ ਤੈਨੂੰ 10000 ਰੁਪਏ ਮਹੀਨਾ ਵੀ ਮਿਲੂਗਾ ਮੈਂ ਦੇਊਗਾ ਮੇਰੇ ਨਾਲ ਕੰਮ ਕਰੇਗਾ ਤੂੰ ਚਾਹੇ ਸਾਰੀ ਉਮਰ ਤੱਕ ਹੀ ਚੱਲੇ ਪਰ ਜੇ ਤੂੰ ਝੂਠਾ ਨਿਕਲ ਗਿਆ ਨਾ ਤਾਂ ਮੈਂ ਛੱਡੇ ਪੜੂ ਕੋਈ ਨਹੀਂ ਸਰ ਧੋਖਾੜ ਨਹੀਂ ਪੈਣਾ ਤੇਰਾ ਇਹ ਸੇਤ ਯੋਜਨਾ ਵਾਲਾ ਕਾਰ ਕੋਡ ਵੀ ਐਮ ਸੀ ਸਾਹਿਬ ਉਹੀ ਚੀਜ਼ਾਂ ਚੱਲਦੀਆਂ ਹੈ ਇਹ ਮੈਨੂੰ ਹੋ ਹੋ ਸਟੇਟ ਦਾ ਲੱਗਦਾ ਜੀ ਇਹ ਨਹੀਂ ਨਹੀਂ ਸਹੀ ਬੋਲਦਾ ਪੰਜਾਬੀ ਤਾਂ ਸਟੇਟ ਤਾਂ ਪੰਜਾਬ ਪੰਜਾਬੀ ਹੈ ਹਾਂ ਜੀ ਪਏ ਤਾਂ ਨਹੀਂ ਪਿਓ ਦਾਦੇ ਪਹਿਲਾਂ ਕਿਤੇ ਆਏ ਹੁਣ ਕਿਸੇ ਹੋਰ ਪਾਸਿਓਂ ਨਹੀਂ ਨਹੀਂ ਸਰ ਜੀ ਜੋਤ ਜੀ ਸਾਹਿਬ ਇਹਦੇ ਘਰ ਚਲੀਏ ਪਹਿਲਾਂ ਆਪਾਂ ਚਲੋ ਜੀ ਠੀਕ ਹੈ ਇਹਨੂੰ ਨਾਲ ਲੈ ਕੇ ਚਲਦੇ ਹਾਂ ਮਿਸਰ ਭੈਣ ਜੀ ਹਾਂ ਜੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਣਾ ਐਮ ਸੀ ਸਾਹਿਬ ਤੁਹਾਡੇ ਮੇਰੇ ਨਾਲ ਹੈ ਠੀਕ ਹੈ ਜੀ ਜੇ ਤਾਂ ਹੀ ਬੰਦਾ ਹੋਇਆ ਗਲਤ ਠੀਕ ਹੈ ਜੀ ਫਿਰ ਤਾਂ ਇਹ ਸਮਝ ਲਓ ਵੀ ਅੱਜ ਤੋਂ ਬਾਅਦ ਆਪਦੀ ਲੱਤਾਂ ਤੇ ਨਹੀਂ ਤੁਰਦਾ ਠੀਕ ਹੈ ਜੀ ਜੇ ਇਹਦੀ ਹੋਈ ਵਾਕਿਆ ਮਜਬੂਰੀ ਠੀਕ ਹੈ ਜੀ ਮਜਬੂਰ ਲੋਕ ਵੀ ਬਹੁਤ ਹੈ ਹਾਂਜੀ ਜਿਹੜੇ ਮਜਬੂਰੀ ਵਾਸ ਬਹੁਤ ਕੁਛ ਕਰਦੇ ਜੇ ਇਹਦੀ ਮਜਬੂਰੀ ਹੋਈ ਭੈਣ ਜੀ ਕਿਉਂ ਮੈਂ ਇਹਦੀ ਮਦਦ ਕਰੂੰਗਾ ਸਾਡਾ ਫਰਜ਼ ਪੜਦਾ ਕਿ ਸਮਾਜ ਦਾ ਸੁਧਾਰ ਕਰੀਏ ਮੈਂ ਤਾਂ ਸਚਾਈ ਲੈਣੀ ਹੈ ਜੀ ਮੈਂ ਤਾਂ ਕਿਸੇ ਹਿਸਾਬ ਤੇ ਸਚਾਈ ਮੈਂ ਤਾਂ ਸਚਾਈ ਲੈਣੀ ਹੈ ਐਮ ਸੀ ਸਾਹਿਬ ਦੇ ਪਰੋਸਾ ਤੋਂ ਸਾਹਿਬ ਖੜੇ ਆ ਤੁਹਾਡੇ ਮੋਹਰੇ ਤੋਂ ਮੈਂ ਤਾਂ ਮੋਹਰੇ ਤੋਂ ਖੜੇ ਆ ਮੇਰੇ ਬਾਦੇ ਤਰ੍ਹਾਂ ਤੁਹਾਨੂੰ ਪ੍ਰੋਫੈਸਰ ਮਿਲ ਕੇ ਤੁਹਾਡ ਕਬਾਰੇ ਤੇ ਕਿਤੇ ਦਿਨ ਤੱਕੇ ਨਾ ਖੋਇਆ ਫਟਕੇ ਨਾ ਤਾਂ ਹੈ ਭੈਣ ਜੀ ਕੁਝ ਹੋਰ ਤਾਂ ਨਹੀਂ ਸੀ ਕੋਈ ਚੂੜੀ ਵਾਲੀ ਕੋਈ ਕੈਸ਼ ਕੋਲ ਤੋਂ ਵਾਲੀ ਨਹੀਂ ਵੀ ਇੱਥੇ ਹੋ ਸਕਦਾ ਕਿ ਤੱਕਣ ਪਰਸਾ ਤੇ ਉੱਥੇ ਕਾਰ ਤੇ ਆਈ ਸੀ ਕਿ ਦੋ ਤਿੰਨ ਜਾਣੇ ਤੇ ਉਹ ਲੈ ਗਿਆ ਸਾਡੀ ਚੂੜੀ ਲਾ ਕੇ ਕਿਸੇ ਦੀ ਹੈ ਕੀ ਪਤਾ ਹੋ ਜੀ ਸੀ ਕਿ ਹੋਰ ਵੀ ਹੋਣ ਕਰੇ ਹੋ ਜੀ ਨਾਲ ਦੇ ਮੈਂ ਕਨੇ ਜਾਣਦੀ ਇਹਨਾਂ ਨੂੰ ਉਹ ਚੀਜ਼ਾਂ ਨਹੀਂ ਸਰ ਜੇ ਭੈਣ ਜੀ ਇਹਨਾਂ ਦੇ ਵਿੱਚੋਂ ਨਿਕਲੀਆਂ ਤਾਂ ਮੈਨੂੰ ਕੱਢਣੀਆਂ ਆਉਂਦੀਆਂ ਮੈਂ ਤੁਹਾਡੇ ਸਾਹਮਣੇ ਕਹਿ ਕੇ ਚੱਲਿਆ ਇਹ ਗੱਲ ਆ ਸਾਰੀ ਤੁਹਾਡੀ ਪੰਚਾਇਤ ਚ ਕਹਿ ਕੇ ਚੱਲਿਆ ਠੀਕ ਹੈ ਜੀ ਜੇ ਬੰਦੇ ਦੀ ਮਜਬੂਰੀ ਹੋਈ ਤੇ ਮੈਂ ਇਹਦੀ ਮਦਦ ਕਰੂੰਗਾ ਅੱਜ ਤੋਂ ਬਾਅਦ ਮੇਰੇ ਖੇਤ ਕੰਮ ਕਰੂਗਾ 10000 ਰੁਪਏ ਮਹੀਨਾ ਤਨ ਮੈਂ ਦੇਊਗਾ ਜਿੱਥੇ ਕਿਤੇ ਦੀ ਕੋਈ ਇਹੋ ਜੀ ਮੁਸ਼ਕਲ ਹੋ ਗਈ ਮੈਂ ਤੇਰੀ ਮਦਦ ਪਰ ਜੇ ਤੇਰੇ ਘਰੇ ਜਾ ਕੇ ਚੀਜ਼ ਨਿਕਲੀ ਨਾ ਵੀ ਤੂੰ ਲੁੱਟਾ ਖੋਹ ਪਹਿਲਾਂ ਵੀ ਕਰਦਾ ਜਾਂ ਤੂੰ ਕੋਈ ਨਸ਼ਾ ਕਰਦਾ ਤੇ ਫਿਰ ਮੈਂ ਤੈਨੂੰ ਚੀਰੂੰ ਬਹੁਤ ਬੁਰੀ ਤਰ੍ਹਾਂ ਤੂੰ ਅੱਜ ਤੱਕ ਸੋਚਿਆ ਨਹੀਂ ਹੋਣਾ ਚੱਲ ਵੜੋ ਘਰੇ ਹਾਂ ਘਰੇ ਚੱਲਾਂਗੇ ਬਿਲਕੁਲ ਸਿੱਧਾ ਜੋਤ ਜੋਤ ਹਾਂਜੀ ਹਾਂਜੀ ਪਹਿਲਾਂ ਤੇ ਘਰ ਚੱਲਾਂਗੇ ਮਿਸਟਰ ਜੀ ਤੁਸੀਂ ਨਾਲ ਜਾਓਗੇ ਠੀਕ ਹੈ ਕੋਈ ਹੋਰ ਬੰਦਾ ਮਤ ਦੇ ਨਾਲ ਦੇ ਸਕਦਾ ਨਹੀਂ ਬਸ ਤੁਹਾਡੇ ਤੇ ਬਹੁਤ ਜੇਤੇ ਚੋਰ ਨਿਕਲੇ ਜੀ ਫੇਰ ਤਾਂ ਮਨਾਲਾਂਗੇ ਇਹਦੇ ਵਿੱਚੋਂ ਜੇ ਇਹ ਤਨਖਾਹ ਆਹੀ ਇੱਕ ਦਾਸ ਹੈ ਇਹਨਾਂ ਘਰ ਦੇ ਆਪਰੇਸ਼ਨ ਕਰਾਉਣਾ ਮੈਂ ਇਹਨਾਂ ਦੀ ਮਦਦ ਨਹੀਂ ਕਰੂੰਗਾ ਮੈਂ ਉਹਨੂੰ ਬੰਦਾ ਨਹੀਂ ਬਣਾਉਂਗਾ ਦੇਖੋ ਜੀ ਅਸੀਂ ਭੈਣ ਜੀ ਦੇਖੋ ਜੇ ਸਮਾਜ ਦੇ ਵਿੱਚ ਕੋਈ ਬੁਰਾਈ ਹੈ ਨਾ ਜ਼ਰੂਰੀ ਨੇ ਬੁਰੇ ਨੂੰ ਬੁਰਾ ਕਹੀਏ ਕਿ ਵਿੱਚ ਇੱਕ ਤੇ ਫਿਰ ਕਿਤੇ ਜਾ ਕੇ ਕਹਾਣੀ ਛੂਟ ਆਉਗੇ ਆਪਣਾ ਅੱਜ ਬਣਦਾ ਪਰ ਸੁਧਾਰ ਵੀ ਕਰੀਏ ਕੋਈ ਠੀਕ ਹੈ ਜੇ ਇਹਦੇ ਮਜਬੂਰੀ ਹੋਈ ਤੇ ਮੈਂ ਇਹਦੀ ਮਦਦ ਕਰੂੰਗਾ ਜਿੰਨਾ ਚਿਰ ਮੈਂ ਜਿੰਨੇ ਜੋਗਾ ਹੈਗਾ ਮੈਂ ਇਹਦੀ ਮਦਦ ਕਰੂੰਗਾ ਮੈਂ ਆਪਦੇ ਨਾਲ ਰੱਖੂੰਗਾ ਜਿਹੜੇ ਸੱਚ ਦਾ ਫੈਸਲਾ ਸੁਣਾ ਰਿਹਾ ਹੈ ਜੀ ਬਿਲਕੁਲ ਚਲ ਚਲਾ ਕੇ